ਦੇ ਵਿੱਚ ਤੁਹਾਨੂੰ ਸਕਰੀਨ ਦੇ ਉੱਤੇ ਦਿਖਾਵਾਂਗੇ। ਔਰ ਕਾਬਲੇ ਗੌਰ ਹੈ ਕਿ ਇਸ ਮਾਮਲੇ ਦੇ ਵਿੱਚ ਇੱਕ ਸ਼ਖਸ ਦੀ ਮੌਤ ਹੋ ਗਈ ਸੀ ਔਰ ਆਈ ਟਵੰਟੀ ਦੇ ਵਿੱਚ ਆ ਕੇ ਸਕਾਰਪੀਓ ਕਾਰ ਨੂੰ ਟਾਰਗੇਟ ਕੀਤਾ ਗਿਆ, ਜਿਸ ਦੇ ਵਿੱਚ ਸੋਲਾਂ ਸਤਾਰਾਂ ਗੋਲੀਆਂ ਚੱਲਦੀਆਂ ਨੇ। ਇਹ ਬੰਗਾ bus stand ਦੇ ਉੱਤੇ ਇੱਕ ਦਿਨ ਪਹਿਲਾਂ ਘਟਨਾ ਵਾਪਰੀ ਹੈ। ਹਾਲਾਂਕਿ ਪੁਲਿਸ ਇਸ ਪੂਰੇ ਮਾਮਲੇ ਦੇ ਵਿੱਚ ਜਾਂਚ ਕਰ ਰਹੀ ਹੈ, ਪਰ ਹੁਣ ਤੱਕ ਤੁਹਾਨੂੰ ਦੱਸ ਦਈਏ ਕਿ ਜੋ ਅਪਡੇਟ ਹੈ ਸਾਡੇ ਕੋਲ ਕਿ ਦੋ ਲੋਕ ਨਾਮਜ਼ਦ ਜ਼ਰੂਰ ਹੋਏ ਨੇ, ਪਰ ਪੁਲਿਸ ਦੇ ਹੱਥ ਬਹੁਤਾ ਕੋਈ ਮੁਲਜ਼ਮਾਂ ਦਾ ਸੁਰਾਗ ਲੱਗਿਆ ਨਹੀਂ। ਤੇ ਇਸ ਸਭ ਦੇ ਵਿਚਾਲੇ ਸੀਸੀਟੀਵੀ ਆਈ ਹੈ, ਇੱਕ ਸਾਈਡ ਐਂਗਲ ਸੀਸੀਟੀਵੀ ਹੈ, ਜਿਸ ਦੇ ਵਿੱਚ ਨਜ਼ਰ ਆ ਰਿਹਾ ਹੈ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਬਦਮਾਸ਼ ਨੇ ਉਹਨਾਂ ਨੇ ਗੋਲੀਆਂ ਚਲਾਈਆਂ। ਇੱਕ ਗੱਡੀ ਸਕਾਰਪੀਓ ਨਜ਼ਰ ਆਏਗੀ, ਸਕਾਰਪੀਓ ਦੇ ਪਿੱਛੇ ਆਈ ਟਵੰਟੀ ਗੱਡੀ ਨਜ਼ਰ ਆਈ। ਮੈਂ ਸੀਸੀਟੀਵੀ ਜਿਹੜੀ ਮੈਂ ਦੇਖੀ ਹੈ, ਮੈਂ ਤੁਹਾਨੂੰ ਉਸ ਨੂੰ ਐਕਸਪਲੇਨ ਕਰ ਰਿਹਾ ਹਾਂ। ਕੁਝ ਹੀ ਪਲਾਂ ਦੇ ਵਿੱਚ ਸੀਸੀਟੀਵੀ ਵੀ ਤੁਹਾਨੂੰ ਅਸੀਂ ਦਿਖਾਵਾਂਗੇ, ਸਕਰੀਨ ਦੇ ਉੱਤੇ ਆਏਗੀ। ਔਰ ਸਕਾਰਪੀਓ ਦੇ ਪਿੱਛੇ ਆਈ ਟਵੰਟੀ ਸੀ, ਆਈ ਟਵੰਟੀ ਦੇ ਵਿੱਚੋਂ ਜਿਹੜੇ ਉਹ ਬਦਮਾਸ਼ ਨਿਕਲਦੇ ਨੇ ਔਰ ਉਹਨਾਂ ਨੇ ਸਕਾਰਪੀਓ ਨੂੰ ਟਾਰਗੇਟ ਕੀਤਾ। ਔਰ ਬਿਲਕੁਲ ਭੀੜ ਭਾੜ ਵਾਲਾ ਇਲਾਕਾ, ਉੱਥੇ ਬਿਲਕੁਲ ਤੁਸੀਂ ਕਹੋ ਕਿ ਟ੍ਰੈਫਿਕ ਪੂਰਾ ਨਜ਼ਰ ਆ ਰਿਹਾ ਹੈ। ਹੁਣ ਤਸਵੀਰਾਂ ਆ ਚੁੱਕੀਆਂ ਨੇ, ਤਸਵੀਰਾਂ ਤੁਸੀਂ ਇੱਕ ਵਾਰ ਦੇਖ ਸਕਦੇ ਹੋ ਸਕਰੀਨ ਦੇ ਉੱਤੇ, ਮੈਂ ਵੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦਾ ਹਾਂ। ਤਾਂ ਇਹ ਸਕਰੀਨ ਇਹ ਬਿਲਕੁਲ ਤੁਹਾਨੂੰ ਸਕਾਰਪੀਓ ਗੱਡੀ ਨਜ਼ਰ ਆ ਰਹੀ ਹੈ ਤੇ ਇਸ ਆਈ ਟਵੰਟੀ ਕਾਰ ਦੇ ਵਿੱਚੋਂ ਬਦਮਾਸ਼ ਨਿਕਲੇ ਨੇ। ਇੱਕ, ਦੋ, ਤਿੰਨ ਨਜ਼ਰ ਆ ਰਹੇ ਨੇ ਔਰ ਇੱਕ ਇੱਧਰ ਵੀ ਨਜ਼ਰ ਆ ਰਿਹਾ। ਚਾਰ ਆਈ ਟਵੰਟੀ ਕਾਰ ਦੇ ਵਿੱਚ ਚਾਰ ਲੋਕ ਨਜ਼ਰ ਆਉਂਦੇ ਨੇ। ਗੱਡੀ ਦੇ ਵਿੱਚੋਂ ਹੇਠਾਂ ਉਤਰ ਕੇ ਉਹਨਾਂ ਨੇ ਇਸ ਸਕਾਰਪੀਓ ਕਾਰ ਨੂੰ ਟਾਰਗੇਟ ਕੀਤਾ ਹੈ। ਔਰ ਕਾਬਲੇ ਗੌਰ ਹੈ, ਪਿੱਛੇ ਤੁਹਾਨੂੰ ਗੱਡੀਆਂ ਨਜ਼ਰ ਆ ਰਹੀਆਂ ਨੇ, ਵਿਚਾਲੇ ਡਿਵਾਈਡਰ ਹੈ ਔਰ ਜਦੋਂ ਆ ਕੇ ਗੱਡੀਆਂ ਰੁਕਦੀਆਂ ਨੇ ਤਾਂ ਉਸ ਸਮੇਂ ਪੂਰਾ ਘਟਨਾਕ੍ਰਮ ਵਾਪਰਿਆ ਹੈ। ਇਹ ਅੱਗੇ ਜਾਣ ਦੀ ਕੋਸ਼ਿਸ਼ ਕਰਦੇ ਨੇ, ਟ੍ਰੈਫਿਕ ਦੀ ਵਜ੍ਹਾ ਨਾਲ ਫਸ ਗਏ। ਇਹ ਤੁਹਾਨੂੰ ਥੋੜ੍ਹਾ ਜਿਹਾ ਧਿਆਨ ਨਾਲ ਦੇਖਿਓ, ਤੁਹਾਨੂੰ ਪਤਾ ਲੱਗੇਗਾ ਕਿ ਸਕਾਰਪੀਓ ਗੱਡੀ ਇੱਥੇ ਸੀ, ਪਰ ਆਈ ਟਵੰਟੀ ਦੇ ਵਿੱਚੋਂ ਇਹ ਬਦਮਾਸ਼ ਹੇਠਾਂ ਉਤਰਦੇ ਨੇ ਔਰ ਹੇਠਾਂ ਉਤਰ ਕੇ ਸਾਰਿਆਂ ਦੇ ਹੱਥਾਂ ਦੇ ਵਿੱਚ ਰਿਵਾਲਵਰ, ਪਿਸਤੌਲਾਂ ਨਜ਼ਰ ਆ ਰਹੀਆਂ ਨੇ ਔਰ ਫਿਰ ਟਾਰਗੇਟ ਕੀਤਾ ਜਾਂਦਾ ਹੈ ਇਸ ਸਕਾਰਪੀਓ ਗੱਡੀ ਨੂੰ। ਸਕਾਰਪੀਓ ਗੱਡੀ ਕਿਉਂਕਿ ਬੈਕ ਕਰਕੇ ਡਿਵਾਈਡਰ ਦੇ ਨਾਲ ਜਾ ਕੇ ਵੱਜੀ ਹੈ, ਪਿੱਛੇ ਵਾਲੇ ਸ਼ੀਸ਼ੇ ਟੁੱਟੇ ਹੋਏ ਸੀ, ਉਹ ਵੀ ਤਸਵੀਰਾਂ ਸਾਡੇ ਸਾਹਮਣੇ ਆਉਣਗੀਆਂ। ਔਰ ਕਾਬਲੇ ਗੌਰ ਹੈ ਕਿ ਚਾਰੇ ਪਾਸੇ ਤੋਂ ਫਾਇਰਿੰਗ ਹੋਈ ਹੈ, ਬਿਲਕੁਲ ਸਕਾਰਪੀਓ ਦੇ ਸ਼ੀਸ਼ੇ ਦੇ ਉੱਤੇ ਬੈਕ ਟੂ ਬੈਕ ਸੱਤ ਅੱਠ ਗੋਲੀਆਂ ਚਲਾਈਆਂ ਗਈਆਂ ਨੇ ਔਰ ਦੋਵੇਂ ਪਾਸੇ ਤੋਂ ਘੁੰਮ ਕੇ ਗੋਲੀਆਂ ਨੇ, ਯਾਨੀ ਕਿ ਜੋ ਡਰਾਈਵਰ ਸਾਈਡ ਸੀ ਉਸ ਪਾਸੇ ਵੀ ਇੱਕ ਨੌਜਵਾਨ ਚਲਾ ਗਿਆ ਬਦਮਾਸ਼, ਦੂਜੇ ਪਾਸੇ ਤਾਂ ਗੱਡੀ ਰੁਕੀ ਹੋਈ ਹੈ ਔਰ ਸਾਹਮਣੇ ਤੋਂ ਵੀ ਫਾਇਰਿੰਗ ਹੋਈ ਹੈ। ਤਿੰਨ ਪਾਸੇ ਤੋਂ ਗੱਡੀ ਨੂੰ ਘੇਰ ਕੇ ਪੂਰੀ ਸਕਰੀਨ ਦੇ ਉੱਤੇ ਮੈਂ ਤਸਵੀਰਾਂ ਤੁਹਾਨੂੰ ਦਿਖਾਣਾ ਹੈ ਕਿ ਕਿਸ ਤਰੀਕੇ ਦੇ ਨਾਲ ਇਸ ਪੂਰੇ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ। ਬੰਗਾ ਕਤਲਕਾਂਡ ਦੀ ਸੀਸੀਟੀਵੀ ਐਕਸਕਲੂਸਿਵ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਪੂਰਾ ਘਟਨਾਕ੍ਰਮ ਵਾਪਰਿਆ ਔਰ ਬਦਮਾਸ਼ਾਂ ਨੇ ਸਕਾਰਪੀਓ ਨੂੰ ਘੇਰ ਕੇ ਗੋਲੀਆਂ ਚਲਾਈਆਂ ਨੇ। ਤਾਂ ਬਿਲਕੁਲ ਸ਼ੁਰੂਆਤ ਤੋਂ ਵੀਡੀਓ ਆਏਗੀ, ਦੁਬਾਰਾ ਮੈਂ ਤੁਹਾਨੂੰ ਦਿਖਾਣਾ ਹੈ। ਤੇ ਇਸ ਵਿਚਾਲੇ ਵੀ ਧਿਆਨ ਦੇਣ ਵਾਲੀ ਗੱਲ ਹੈ ਕਿ ਬਾਕੀ ਲੋਕਾਂ 'ਚ ਕਿਵੇਂ ਹਫੜਾ ਦਫੜੀ ਹੈ। ਇੱਕ ਇਧਰਲੇ ਪਾਸੇ ਅਰਟਿਗਾ ਕਾਰ ਨਜ਼ਰ ਆ ਰਹੀ ਹੈ, ਉਸ ਦੇ ਪਿੱਛੇ ਹੈ ਸਕਾਰਪੀਓ ਜਿਹੜੀ ਥੋੜੀ ਜਿਹੀ ਅੱਗੇ ਗਈ ਹੁਣ, ਉਸ ਦੇ ਪਿੱਛੇ ਬਿਲਕੁਲ ਆਈ ਟਵੰਟੀ ਹੈ ਜਿਹੜੀ ਥੋੜੀ ਜਿਹੀ ਆਪਾਂ ਨੂੰ ਛੱਤ ਦਿਖ ਰਹੀ ਹੈ। ਤਾਂ ਸਕਾਰਪੀਓ ਵਾਪਸ ਆਉਂਦੀ ਹੈ, ਅੱਗੇ ਜਾਂਦੀ ਹੈ, ਫਿਰ ਜਿਹੜਾ ਗੱਡੀ ਚਲਾ ਰਿਹਾ ਸੀ ਮੁੰਡਾ ਔਰੇਂਜ ਕਲਰ ਦੀ ਕੋਈ ਸਵੈਟਸ਼ਰਟ ਪਾਈ ਹੈ, ਉਹ ਵੀ ਨੀਚੇ ਉਤਰਦਾ ਹੈ। ਤਾਂ ਗੱਡੀ ਦੇ ਵਿੱਚੋਂ ਚਾਰ ਜਣੇ ਹੇਠਾਂ ਉਤਰਦੇ ਨੇ, ਇੱਕ ਦੇ ਹੱਥ ਦੇ ਵਿੱਚ ਕੋਈ ਜਿਵੇਂ ਬੇਸਬਾਲ ਹੋਵੇ ਜਾਂ ਕੋਈ ਇਸ ਤਰੀਕੇ ਦੀ ਰੋਡ ਨਜ਼ਰ ਆਉਂਦੀ ਹੈ ਔਰ ਦੂਜੇ ਪਾਸੇ ਇੱਕ ਨੌਜਵਾਨ ਜਿਹੜਾ ਗੱਡੀ ਦੇ ਖੱਬੇ ਪਾਸੇ ਤੋਂ ਉਤਰਿਆ ਸੀ, ਉਹ ਬਿਲਕੁਲ ਸਕਾਰਪੀਓ ਦੇ ਪਰਲੇ ਪਾਸੇ ਜਾ ਕੇ, ਯਾਨੀ ਡਰਾਈਵਰ ਵਾਲੀ ਸਾਈਡ ਜਾ ਕੇ ਗੋਲੀਆਂ ਚਲਾਉਂਦਾ ਹੈ। ਇੱਕ ਨੇ ਬਿਲਕੁਲ ਫਰੰਟ ਤੋਂ ਸ਼ੀਸ਼ੇ ਦੇ ਉੱਤੇ ਗੋਲੀਆਂ ਚਲਾਈਆਂ ਨੇ, ਇੱਕ ਬਿਲਕੁਲ ਜਿਹੜੀ ਖੱਬੀ ਸੀਟ ਹੁੰਦੀ ਹੈ ਉਸ ਵਾਲੇ ਪਾਸੇ ਤੋਂ ਗੋਲੀਆਂ ਚਲਾਉਂਦਾ ਹੈ ਔਰ ਇੱਕ ਨੌਜਵਾਨ ਦੇ ਹੱਥ ਦੇ ਵਿੱਚ ਕੋਈ ਰੋਡ ਵਰਗੀ ਚੀਜ਼ ਸੀ, ਉਸਨੇ ਉਹ ਮਾਰੀ।
ਤਾਂ ਤੁਸੀਂ ਹੁਣ ਦੇਖੋ ਕਿ ਜਿਹੜੀ ਅੱਗੇ ਇੱਕ ਹੋਰ ਗੱਡੀ ਨਜ਼ਰ ਆ ਰਹੀ ਹੈ, ਉਸ ਦੇ ਵਿੱਚ ਜਿਹੜੇ ਲੋਕ ਸਵਾਰ ਸੀ ਉਹ ਗੱਡੀ ਦੇ ਵਿੱਚੋਂ ਭੱਜਦੇ ਹੋਏ ਨਜ਼ਰ ਆ ਰਹੇ। ਉਹਨਾਂ ਨੂੰ ਪਤਾ ਲੱਗ ਗਿਆ ਕਿ ਇਹ ਤਾਂ ਗੈਂਗ ਵਾਰ ਹੈ ਜਾਂ ਫਿਰ ਇਹ ਬਦਮਾਸ਼ ਨਜ਼ਰ ਆ ਰਹੇ ਨੇ। ਤੇ ਫਿਰ ਫਟਾਫਟ ਸ਼ਖਸ, ਇਹ ਵੀ ਧਿਆਨ ਦਿਓ, ਬਿਲਕੁਲ ਪਿਛਲੇ ਪਾਸੇ ਗੱਡੀ ਦੇ ਵਿੱਚੋਂ ਆਪਣੇ ਬੱਚੇ ਨੂੰ ਤੇ ਉਹਨਾਂ ਦੀ ਵਾਈਫ ਨਜ਼ਰ ਆ ਰਹੀ ਹੈ ਕਿ ਦੋਵੇਂ ਉੱਥੋਂ ਫਟਾਫਟ ਗੱਡੀ ਦੇ ਵਿੱਚੋਂ ਨਿਕਲਦੇ ਨੇ ਕਿ ਪਤਾ ਨਹੀਂ ਗੋਲੀ ਕਿਹੜੇ ਪਾਸੇ ਨੂੰ ਚੱਲ ਜਾਵੇ। ਸਕਾਰਪੀਓ ਕਾਰ ਨੂੰ ਟਾਰਗੇਟ ਕੀਤਾ ਗਿਆ ਔਰ ਗੋਲੀਆਂ ਮਾਰੀਆਂ ਗਈਆਂ। ਦਸ ਵੱਜ ਕੇ ਸਤਾਰਾਂ ਮਿੰਟ ਦੇ ਉੱਤੇ ਪੂਰੀ ਘਟਨਾ ਵਾਪਰੀ ਹੈ Banga bus stand ਦੇ ਉੱਤੇ। ਸੀਸੀਟੀਵੀ ਦੇ ਵਿੱਚ ਦਸ ਵੱਜ ਕੇ ਸਤਾਰਾਂ ਮਿੰਟ ਦਾ ਟਾਈਮ ਹੈ ਜਿਹੜਾ ਸਾਨੂੰ ਸੀਸੀਟੀਵੀ ਦੇ ਜ਼ਰੀਏ ਨਜ਼ਰ ਆਇਆ। ਚਾਰ ਲੋਕ ਗੰਭੀਰ ਜ਼ਖਮੀ ਹੋ ਗਏ, ਇੱਕ ਸ਼ਖਸ ਦੀ ਮੌਤ ਹੋ ਗਈ ਔਰ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਔਰ ਸਿੱਧੇ ਤੌਰ ਦੇ ਉੱਤੇ ਬੰਗਾ ਨਵਾਂ ਸ਼ਹਿਰ ਦੇ ਵਿੱਚ ਗੋਲੀਆਂ ਚਲਾਈਆਂ ਗਈਆਂ। ਤਾਂ ਬਦਮਾਸ਼ਾਂ ਨੇ ਸਕਾਰਪੀਓ ਨੂੰ ਟਾਰਗੇਟ ਕੀਤਾ। ਸਕਾਰਪੀਓ ਵਾਲੇ ਨੇ ਬੈਕ ਕਰਕੇ ਗੱਡੀ ਭੱਜਣ ਦੀ ਉੱਥੋਂ ਕੋਸ਼ਿਸ਼ ਕੀਤੀ ਹੈ ਕਿ ਗੱਡੀ ਬੈਕ ਕਰਕੇ ਮੈਂ ਟੱਕਰ ਮਾਰ ਕੇ ਵੀ ਨਿਕਲ ਜਾਵਾਂ, ਪਰ ਉਹ ਪੋਸੀਬਲ ਨਹੀਂ ਹੋ ਸਕਿਆ ਕਿਉਂਕਿ ਪਿੱਛੇ ਜਾ ਕੇ ਡਿਵਾਈਡਰ ਦੇ ਨਾਲ ਗੱਡੀ ਟਕਰਾਈ ਤੇ ਉੱਥੇ ਹੀ ਸਟਕ ਹੋ ਗਈ ਗੱਡੀ, ਉੱਥੇ ਹੀ ਤੁਸੀਂ ਕਹੋ ਕਿ ਫਸ ਗਈ। ਤੇ ਫਿਰ ਉਸ ਤੋਂ ਬਾਅਦ ਖੱਬੇ ਪਾਸੇ ਤੁਸੀਂ ਧਿਆਨ ਦਿਵੋ ਸਕਰੀਨ ਦੇ ਉੱਤੇ, ਯਾਨੀ ਕਿ ਡਰਾਈਵਰ ਸੀਟ ਵਾਲੇ ਪਾਸੇ ਜਿਹੜੀ ਤਾਕੀ ਆ ਉਹ ਖੁੱਲਦੀ ਹੈ, ਤਾਂ ਉੱਥੋਂ ਸ਼ਾਇਦ ਕੋਈ ਜਿਹੜਾ ਵਿੱਚ ਮੌਜੂਦ ਸੀ ਉਸਨੇ ਭੱਜਣ ਦੀ ਕੋਸ਼ਿਸ਼ ਕੀਤੀ ਹੈ। ਚਾਰ ਲੋਕ ਗੰਭੀਰ ਜ਼ਖਮੀ ਹੋਏ ਸੀ, ਇੱਕ ਦੀ ਮੌਤ ਦੀ ਖਬਰ ਸਾਹਮਣੇ ਆਈ। ਹੁਣ ਤੱਕ ਇਸ ਪੂਰੇ ਕੇਸ ਦੇ ਵਿੱਚ ਦੋ ਲੋਕਾਂ ਨੂੰ ਨਾਮਜ਼ਦ ਕੀਤਾ ਜਾ ਚੁੱਕਾ ਹੈ। ਪੁਲਿਸ ਇਸ ਪੂਰੇ ਮਾਮਲੇ ਦੀ ਇਨਵੈਸਟੀਗੇਸ਼ਨ ਕਰ ਰਹੀ ਹੈ। ਇਸ ਮਾਮਲੇ 'ਚ ਸਾਡੇ ਕੋਲ ਜਾਣਕਾਰੀ ਇਹ ਵੀ ਹੈ ਕਿ ਕਰੀਬ ਸੌ ਡੇਢ ਸੌ ਮੀਟਰ ਹੀ ਇੱਥੋਂ ਪੁਲਿਸ ਦੀ ਚੌਕੀ ਹੈ, ਯਾਨੀ ਕਿ ਪੁਲਿਸ ਦਾ ਜਿਹੜਾ ਪਹਿਰਾ ਹੈ ਉਹ ਜ਼ਿਆਦਾ ਦੂਰ ਨਹੀਂ ਸੀ, ਪਰ ਬਦਮਾਸ਼ਾਂ ਦੀ ਇੰਨੀ ਜੁਰਅਤ ਕਿ ਉਹ ਇਸ ਤਰੀਕੇ ਨਾਲ ਕਿਸੇ ਘਟਨਾ ਨੂੰ ਅੰਜਾਮ ਦੇ ਰਹੇ ਨੇ। ਜਿਹੜੇ ਨਵਾਂ ਸ਼ਹਿਰ ਦੇ ਵੱਡੇ ਅਧਿਕਾਰੀ ਨੇ ਉਹਨਾਂ ਦੇ ਸਾਹਮਣੇ ਬਹੁਤ ਸਿੱਧਾ ਸਵਾਲ ਹੈ ਕਿ ਇਹਨਾਂ ਦੀ ਜੁਰਅਤ ਕਿਵੇਂ ਹੋ ਰਹੀ ਹੈ ਕਿ ਗੱਡੀਆਂ ਦੇ ਵਿੱਚ ਇਸ ਤਰੀਕੇ ਨਾਲ ਆ ਕੇ ਆਮ ਲੋਕਾਂ ਨੂੰ ਦਹਿਸ਼ਤ ਦੇ ਵਿੱਚ ਪਾਉਂਦੇ ਨੇ। ਪੁਲਿਸ ਨਾਮ ਦੀ ਕੋਈ ਚੀਜ਼ ਬੰਗਾ ਨਵਾਂ ਸ਼ਹਿਰ ਦੇ ਵਿੱਚ ਹੈ ਕਿ ਨਹੀਂ, ਇਹ ਪੁਲਿਸ ਦੇ ਸਾਹਮਣੇ ਸਵਾਲ ਹੈ। ਇਹ ਬੰਗਾ ਦੇ ਪੰਜਾਬ ਦੇ ਲੋਕ ਸਵਾਲ ਪੁੱਛ ਰਹੇ ਨੇ ਕਿ ਇਹਨਾਂ ਬਦਮਾਸ਼ਾਂ ਨੂੰ ਇੰਨੀ ਖੁੱਲ੍ਹ, ਇਹਨਾਂ ਦੀ ਇੰਨੀ ਹਿੰਮਤ ਕਿਵੇਂ ਹੋ ਜਾਂਦੀ ਹੈ ਕਿ ਇਹ ਗੱਡੀ ਦੇ ਵਿੱਚ ਆਏ। ਕੋਈ ਫਿਲਮ ਦੀ ਸ਼ੂਟਿੰਗ ਚੱਲ ਰਹੀ ਸੀ ਉੱਥੇ? ਇਹ ਪੁਲਿਸ ਦੇ ਸਾਹਮਣੇ ਸਵਾਲ ਹੈ। ਚੌਵੀ ਘੰਟੇ ਹੋ ਚੁੱਕੇ ਨੇ, ਪੁਲਿਸ ਦੇ ਸਾਹਮਣੇ ਕੁਐਸਚਨ ਹੈ ਕਿ ਹੁਣ ਤੱਕ ਤੁਹਾਡੀ ਇਨਵੈਸਟੀਗੇਸ਼ਨ ਕਿੱਥੇ ਪਹੁੰਚੀ ਹੈ, ਕਿ ਵਾਕਈ ਤੁਸੀਂ ਇਹਨਾਂ ਹਮਲਾਵਰਾਂ ਨੂੰ ਫੜ ਸਕੇ ਹੋ ਕਿ ਨਹੀਂ। ਮਾਮਲਾ ਕੀ ਹੈ? ਗੈਂਗ ਵਾਰ ਹੈ, ਇਹਨਾਂ ਦੀ ਆਪਸੀ ਰੰਜਿਸ਼ ਹੈ, ਉਹ ਬਾਅਦ ਦੀਆਂ ਗੱਲਾਂ ਨੇ ਕਿ ਇਹਨਾਂ ਗੈਂਗਸ ਦੀ ਕਿਵੇਂ ਹਿੰਮਤ ਹੋ ਜਾਂਦੀ ਹੈ ਕਿ ਜਾ ਕੇ ਇਹ ਟਾਰਗੇਟ ਕਰਦੇ ਨੇ ਕਿਸੇ ਨੂੰ ਜਾਂ ਫਿਰ ਸ਼ਰੇ ਬਾਜ਼ਾਰ, bus stand, ਭੀੜ ਭਾੜ ਵਾਲੀ ਥਾਂ ਦੇ ਉੱਤੇ ਇਸ ਤਰੀਕੇ ਨਾਲ ਘਟਨਾ ਨੂੰ ਅੰਜਾਮ ਦਿੰਦੇ ਨੇ। ਕਿ ਪੰਜਾਬ ਦੇ ਵਿੱਚ ਬੰਗਾ ਨਵਾਂ ਸ਼ਹਿਰ ਦੇ ਵਿੱਚ ਇਸ ਤਰੀਕੇ ਨਾਲ ਹੀ ਹੋਏਗਾ ਕਿ ਕੋਈ ਵੀ ਆ ਕੇ ਘਟਨਾ ਨੂੰ ਅੰਜਾਮ ਦੇ ਕੇ ਚਲਾ ਜਾਏਗਾ? ਜੇ ਅਧਿਕਾਰੀ ਸੁਣ ਰਹੇ ਨੇ ਉਹਨਾਂ ਤੱਕ ਇਹ ਸਵਾਲ ਹੈ ਪੰਜਾਬ ਦੇ ਲੋਕਾਂ ਦਾ ਕਿ ਤੁਸੀਂ ਉੱਥੇ ਕਰ ਕੀ ਰਹੇ ਹੋ? ਜੇ ਸੌ ਮੀਟਰ ਦੂਰ ਚਾਰ ਬਦਮਾਸ਼ ਇਸ ਤਰੀਕੇ ਨਾਲ ਹਥਿਆਰਾਂ ਨਾਲ ਆ ਕੇ ਵਾਰਦਾਤ ਨੂੰ ਅੰਜਾਮ ਦੇ ਕੇ ਚਲੇ ਗਏ ਤਾਂ ਆਮ ਲੋਕਾਂ ਦੀ ਸੁਰੱਖਿਆ ਕਿਸ ਦੀ ਜ਼ਿੰਮੇਵਾਰੀ ਹੈ? ਕੌਣ ਉਸ ਦੀ ਜ਼ਿੰਮੇਵਾਰੀ ਚੁੱਕੇਗਾ?